ਕਿਵੇਂ ਇੱਕ ਬੰਦਾ ਆਪਦੀ ਧੀ ਦੇ ਸਾਹਮਣੇ ਦੂਸਰੀ ਘਰ ਵਾਲੀ ਨਾਲ ਸ.ਬੰ.ਧ ਬਣਾ ਰਿਹਾ ਹੈਗਾ। ਉਹਨੂੰ ਕੋਈ ਸ਼ਰਮ ਨਹੀਂ, ਕੋਈ ਹਿਆ ਨਹੀਂ। ਇੰਨੀਆਂ ਗੰਦੀਆਂ ਗੰਦੀਆਂ ਕਰਤੂਤਾਂ ਕਰੀਆਂ ਇਸ ਬੰਦੇ ਨੇ, ਜਿਹਦੀ ਮੈਂ ਅੱਜ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ ਗਾ। ਇਹ ਕਹਾਣੀ ਹੈਗੀ ਇੱਕ ਔਰਤ ਦੀ। ਉਹ ਔਰਤ ਨਾਲ ਇੰਨਾ ਕੁਛ ਕੀਤਾ ਇਸ ਬੰਦੇ ਨੇ, ਤੁਸੀਂ ਸੋਚ ਵੀ ਨਹੀਂ ਸਕਦੇ। ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਕਹਾਣੀ ਕਰਦੇ ਹਾਂ ਸਟਾਰਟ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈ ਤਰਨ ਤਾਰਨ ਤੋਂ। ਤਰਨ ਤਾਰਨ ਤੋਂ ਇੱਕ ਔਰਤ ਸੀਗੀ ਜਿਹਦਾ ਨਾਮ ਸੀਗਾ ਭੁਪਿੰਦਰ ਕੌਰ, ਤੇ ਠੀਕ ਜਿਹੇ ਪਰਿਵਾਰ ਚੋਂ ਸੀਗੀ, ਮੱਧਮ ਪਰਿਵਾਰ ਚੋਂ ਸੀਗੀ, ਤੇ ਉਹਦਾ ਨਾ ਕੋਈ ਅੱਗਾ ਪਿੱਛਾ ਕੁਛ ਨਹੀਂ ਸੀਗਾ ਵਿਚਾਰੀ ਦਾ, ਨਾ ਕੋਈ ਉਹਦਾ ਮਾਂ ਪਿਓ ਸੀਗਾ ਤੇ ਨਾ ਹੀ ਉਹਦੇ ਭੈਣ ਭਰਾ ਸੀ। ਇੱਕ ਸਿਰਫ ਭਰਾ ਸੀਗਾ ਛੋਟੀ ਉਮਰ ਦਾ, ਉਹ ਵੀ 6-7 ਸਾਲਾਂ ਦਾ। ਤੇ ਉਹ ਜਦੋਂ ਹੁਣ ਚਾਚੇ ਤਾਏ ਉਹਦਾ ਵਿਆਹ ਕਰ ਦਿੰਦੇ ਆ ਕੁੜੀ ਭੁਪਿੰਦਰ ਕੌਰ ਦਾ, ਤੇ ਉਹ ਵਿਆਹ ਹੁੰਦਾ ਗਾ ਤਰਨ ਤਾਰਨ ਦੇ ਇੱਕ ਮੁੰਡਾ ਬੰਦਾ ਰਹਿੰਦਾ ਸੀਗਾ, ਉਹਦੇ ਨਾਲ ਵਿਆਹ ਹੋ ਜਾਂਦਾ ਗਾ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜੇ ਬੰਦੇ ਸੀਗੇ ਗਾਂਹ ਵਿਆਹ ਹੋਇਆ ਜਿਹਦੇ ਨਾਲ, ਉਹ ਬਹੁਤ ਜ਼ਿਆਦਾ ਹਰਾਮੀ ਬੰਦੇ ਸੀਗੇ। ਤੇ ਵਿਆਹ ਹੁੰਦਾ ਗਾ ਤੇ ਕੇਰਾਂ ਤਾਂ ਵਧੀਆ ਲੰਘਦੇ ਆ ਦਿਨ, ਤੇ ਮਹੀਨੇ ਡੇਢ ਮਹੀਨੇ ਬਾਅਦ ਮੁੰਡਾ ਆਪਦੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦਾ ਗਾ। ਉਹਨੂੰ ਲੜਨਾ ਉਹਦੇ ਨਾਲ। ਤੇ ਜਿਹੜੇ ਉਹਦੇ ਸਹੁਰਾ ਪਰਿਵਾਰ ਸੀਗਾ ਭੁਪਿੰਦਰ ਕੌਰ ਦਾ, ਉਹ ਬਹੁਤ ਲਾਲਚੀ ਸੀਗਾ। ਉਹਨਾਂ ਨੂੰ ਇਹ ਸੀਗਾ ਵੀ ਦਹੇਜ ਲਿਆਵੇ, ਕੋਈ ਸੋਨਾ ਲਿਆਵੇ, ਕੋਈ ਸਾਨੂੰ ਪੈਸੇ ਦੇਵੇ ਤੇ ਜਾਂ ਸਾਨੂੰ ਜ਼ਮੀਨ ਨਾਂ ਕਰਾਵੇ, ਸਭ ਕੁਛ ਮਤਲਬ ਜਿਹੜਾ ਇੱਕ ਲਾਲਚੀ ਇਨਸਾਨ ਕਰਦਾ, ਉਹ ਉਹਦੇ ਭੁਪਿੰਦਰ ਕੌਰ ਦੇ ਸੱਸ ਸਹੁਰਾ ਕਰਦੇ ਸੀਗੇ ਉਹਦੇ ਨਾਲ। ਤੇ ਜਿਹੜਾ ਮੁੰਡਾ ਸੀਗਾ ਉਹ ਵੀ ਆਪਦੇ ਮਾਂ ਪਿਓ ਪਿੱਛੇ ਲੱਗ ਕੇ ਭੁਪਿੰਦਰ ਕੌਰ ਨਾਲ ਬਦਸਲੂਕੀਆਂ ਕਰਦਾ ਸੀਗਾ, ਕੁੱਟਦਾ ਮਾਰਦਾ ਸੀਗਾ, ਸਭ ਕੁਛ ਕਰਦਾ ਸੀਗਾ। ਹੌਲੀ ਹੌਲੀ ਵਿੱਚ ਜਦੋਂ ਟਾਈਮ ਲੰਘਦਾ ਗਿਆ ਤੇ ਸਭ ਤੋਂ ਪਹਿਲਾਂ ਹੁੰਦੀ ਹੈ ਭੁਪਿੰਦਰ ਕੌਰ ਦੇ ਇੱਕ ਕੁੜੀ। ਜਦੋਂ ਕੁੜੀ ਜਨਮ ਲੈਂਦੀ ਹੈਗੀ ਤੇ ਫਿਰ ਉਹੀ ਸਹੁਰਾ ਪਰਿਵਾਰ ਲਾਲਚੀ ਸੀਗਾ ਤੇ ਉਹ ਉਹਨੂੰ ਬਹੁਤ ਤਾਨੇ ਮਾਰਨ ਲੱਗ ਗਿਆ ਵੀ ਤੂੰ ਸਾਡੇ ਘਰੇ ਕਿਵੇਂ ਮਾੜੇ ਪੈਰ ਲੈ ਕੇ ਆਈ ਆ, ਤੂੰ ਡੈਣ ਆ, ਤੂੰ ਇੱਕ ਉਹ ਧੀ ਨੂੰ ਜਨਮ ਦਿੱਤਾ, ਸਾਨੂੰ ਮੁੰਡਾ ਚਾਹੀਦਾ ਸੀਗਾ। ਤੇ ਜੋ ਜੋ ਮਤਲਬ ਵੀ ਇੱਕ ਵਿਚਾਰੀ ਕੁੜੀ ਨਾਲ ਕਰ ਸਕਦਾ ਸੀਗਾ, ਉਹ ਸਹੁਰਾ ਪਰਿਵਾਰ ਕਰ ਰਿਹਾ ਸੀਗਾ ਉਹਦੇ ਨਾਲ। ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹ ਵੀ ਕੁੱਟਣ ਮਾਰਨ ਵੱਧ ਲੱਗ ਗਿਆ, ਗਾਲਾਂ ਗਲੋਚ ਕਰਨ ਲੱਗ ਗਿਆ ਤੇ ਰਾਤ ਨੂੰ ਵਿਚਾਰੀ ਦੀਆਂ ਚੀਕਾਂ ਮਰਵਾਉਂਦਾ, ਉਹਨੂੰ ਕੁੱਟਦਾ। ਤੇ ਹੌਲੀ ਹੌਲੀ ਫਿਰ ਉਹ ਪਰ ਉਹਨੂੰ ਐਂ ਸੀਗਾ ਵੀ ਚੱਲ ਵੀ ਮੇਰੀ ਧੀ ਹੋ ਗਈ ਹੁਣ, ਵੀ ਮੈਂ ਇਹਦੇ ਕਰਕੇ ਰਹਿਣਾ ਗਾ ਇੱਥੇ, ਇਹਦੇ ਕਰਕੇ ਹੀ ਰਹਿਣਾ ਪੈਣਾ ਮੈਨੂੰ। ਤੇ ਫਿਰ ਉਸ ਤੋਂ ਬਾਅਦ ਹੌਲੀ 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 ਉਹਨਾਂ ਦੇ ਮੁੰਡਾ ਹੋ ਗਿਆ ਘਰੇ ਜਨਮ, ਮੁੰਡੇ ਨੇ ਘਰੇ ਜਨਮ ਲਿੱਤਾ। ਜਦੋਂ ਭੁਪਿੰਦਰ ਕੌਰ ਨੂੰ ਇਹ ਹੋ ਗਿਆ ਵੀ ਚਲੋ ਹੁਣ ਤਾਂ ਵੀ ਮੁੰਡਾ ਹੋ ਗਿਆ, ਹੁਣ ਮੇਰੀ ਇੱਜ਼ਤ ਕਰਨਗੇ ਤੇ ਹੁਣ ਮੇਰੇ ਨਾਲ ਬਦਸਲੂਕੀ ਨਹੀਂ ਕਰਦੇ। ਪਰ ਉਹਨਾਂ ਨੂੰ ਇਹ ਨਹੀਂ, ਭੁਪਿੰਦਰ ਕੌਰ ਨੂੰ ਇਹ ਨਹੀਂ ਪਤਾ ਸੀਗਾ ਵੀ ਇਹ ਜਿਹੜੇ ਲਾਲਚੀ ਲੋਕ ਆ, ਇਹ ਨਹੀਂ ਕਦੇ ਸੁਧਰ ਸਕਦੇ। ਉਹਨਾਂ ਨੇ ਮੁੰਡਾ ਹੋਣ ਤੋਂ ਬਾਅਦ ਕੇਰਾਂ ਮਹੀਨਾ ਸਹੀ ਰਹੇ, ਉਸ ਤੋਂ ਬਾਅਦ ਫਿਰ ਉਹੀ ਮਤਲਬ ਵੀ ਬਦਸਲੂਕੀਆਂ ਸ਼ੁਰੂ ਕਰਤੀਆਂ ਤੇ ਕੁੱਟਣ ਮਾਰਨਾ ਸ਼ੁਰੂ ਕਰਤਾ। ਹਜੇ ਤਾਂ ਇੱਥੇ ਤੱਕ ਤਾਂ ਮਤਲਬ ਕੁੱਟਮਾਰੀ ਸੀਗੀ, ਜਿਹੜਾ ਮਤਲਬ ਵੀ ਮਾੜਾ ਕੰਮ ਕਰਦਾ ਮੁੰਡਾ ਉਹ ਅੱਗੇ ਜਾ ਕੇ ਕਰਦਾ ਗਾ। ਤੇ ਮੁੰਡਾ ਵੀ ਵੱਡਾ ਹੋ ਗਿਆ। ਮੁੰਡਾ ਵੱਡਾ ਹੋਣ ਤੋਂ ਬਾਅਦ ਜਿਹੜਾ ਉਹਦਾ ਭੁਪਿੰਦਰ ਕੌਰ ਦਾ ਘਰ ਵਾਲਾ ਸੀਗਾ, ਉਹ ਇੱਕ ਮਤਲਬ ਵੀ ਬੱਸ ਚਲਾਉਂਦਾ ਸੀਗਾ।
ਬੱਸ ਚਲਾਉਂਦਾ ਸੀਗਾ, ਬੱਸ ਤੇ ਕੰਡਕਟਰ ਸੀਗਾ ਤੇ ਕੰਡਕਟਰ ਦੇ ਬੱਸ ਤੇ, ਜਿਹੜੀ ਬੱਸ ਤੇ ਕੰਡਕਟਰੀ ਕਰਦਾ ਸੀਗਾ, ਉਸੇ ਬੱਸ ਤੇ ਇੱਕ ਔਰਤ ਜਾਂਦੀ ਸੀਗੀ ਹਰ ਰੋਜ਼, ਜਿਹਦਾ ਮਤਲਬ ਵੀ ਜਿਹੜੀ ਸੀਗੀ ਇੱਕ ਗੌਰਮੈਂਟ ਡਾਕਟਰ, ਸਰਕਾਰੀ ਡਾਕਟਰ ਸੀਗੀ ਉਹ। ਤੇ ਉਹਦੇ ਨਾਲ ਗੱਲਬਾਤ ਹੋ ਗਈ ਮੁੰਡੇ ਦੀ। ਗੱਲਬਾਤ ਹੋਣ ਤੋਂ ਬਾਅਦ ਹੌਲੀ ਹੌਲੀ ਉਹਨਾਂ ਦੇ ਪਿਆਰ ਪੈ ਗਿਆ। ਪਿਆਰ ਪੈਣ ਤੋਂ ਬਾਅਦ ਇਹ ਜਿਹੜਾ ਬੰਦਾ ਸੀ, ਪਹਿਲਾਂ ਵੀ ਵਿਆਹ ਸੀਗਾ ਹੋਇਆ ਇਹਦਾ ਭੁਪਿੰਦਰ ਕੌਰ ਨਾਲ, ਪਰ ਉਹ ਮੂੰਹ ਮਾਰਨੋਂ ਹਟਦਾ ਨਹੀਂ ਸੀਗਾ ਤੇ ਕੰਡਕਟਰ ਸੀ, ਡਾਕਟਰਨੀ ਨਾਲ ਉਹ ਸੰਬੰਧ ਵੀ ਬਣਾਉਣ ਲੱਗ ਗਿਆ ਬਹੁਤ ਜ਼ਿਆਦਾ। ਹਰ ਰੋਜ਼ ਮਤਲਬ ਵੀ ਘਰੋਂ ਬਾਹਰ ਰਹਿਣਾ, ਰਾਤਾਂ ਬਾਹਰ ਕੱਢਣੀਆਂ। ਤੇ ਹੌਲੀ ਹੌਲੀ ਸ਼ੱਕ ਹੋ ਗਿਆ ਭੁਪਿੰਦਰ ਕੌਰ ਨੂੰ ਵੀ ਜਿਹੜਾ ਮੇਰੇ ਘਰ ਵਾਲਾ ਹੁਣ ਇਹ ਕਿਸੇ ਹੋਰ ਜਨਾਨੀ ਨਾਲ ਆ। ਵੀ ਪਹਿਲਾਂ ਤਾਂ ਮੈਨੂੰ ਚਲੋ ਕੁੱਟਦਾ ਮਾਰਦਾ ਸੀ, ਉੱਥੋਂ ਤੱਕ ਤਾਂ ਸਹੀ ਸੀ, ਚਲੋ ਮੈਂ ਕਿਵੇਂ ਕਿਵੇਂ ਰਹਿ ਲਿਆ ਮੈਂ, ਵੀ ਮੈਂ ਹੁਣ ਕਿੱਦਾਂ ਜਰਾਂ ਵੀ ਮੇਰਾ ਘਰ ਵਾਲਾ ਕਿਸੇ ਹੋਰ ਜਨਾਨੀ ਨਾਲ ਆ। ਪਰ ਫਿਰ ਉਹ ਆਪਦੇ ਬੱਚਿਆਂ ਵੱਲ ਦੇਖ ਕੇ ਉਹ ਫਿਰ ਵੀ ਘੁੱਟ ਘੁੱਟ ਭਰ ਗਈ ਵਿਚਾਰੀ। ਤੇ ਉਸ ਤੋਂ ਬਾਅਦ ਜਿਹੜਾ ਇਹ ਗੱਲ ਪਤਾ ਲੱਗ ਗਈ ਉਹਦੇ ਮੁੰਡੇ ਦੇ ਮਾਂ ਪਿਓ ਨੂੰ, ਭੁਪਿੰਦਰ ਕੌਰ ਦੇ ਸਹੁਰੇ, ਸੱਸ ਸਹੁਰੇ ਨੂੰ, ਵੀ ਜਿਹੜਾ ਸਾਡਾ ਮੁੰਡਾ ਗਾ ਉਹ ਬਾਹਰ ਗੱਲ ਕਰੀ ਬੈਠਾ ਕਿਸੇ ਔਰਤ ਨਾਲ, ਜਿਹੜੀ ਔਰਤ ਹੈਗੀ ਉਹ ਸਰਕਾਰੀ ਡਾਕਟਰ ਹੈਗੀ। ਇੱਥੇ ਦਾ ਕਿੱਥੇ ਦਾ ਬੰਦਾ ਹਟਾਉਂਦਾ ਹੁੰਦਾ ਵੀ ਤੂੰ ਇਹ ਸਭ ਕੁਝ ਨਾ ਕਰ, ਤੇਰੇ ਦੋ ਜਵਾਕ ਹੋ ਗਏ, ਵੀ ਤੂੰ ਵਿਆਹਿਆ ਵਰਿਆ ਗਾ, ਤੇ ਇਹ ਕੁਛ ਕਰਦਾ ਹੁੰਦਾ ਆਮ ਮਾਂ ਪਿਓ ਤਾਂ। ਪਰ ਨਹੀਂ, ਇੱਥੇ ਜਿਹੜਾ ਸਾਰਾ ਕੁਛ ਉਲਟ ਸੀਗਾ। ਉਹ ਲਾਲਚੀ ਸੀਗੇ, ਉਹਨਾਂ ਨੂੰ ਇਹ ਸੀਗਾ ਵੀ ਇੱਕ ਜਿਹੜੀ ਮੁਰਗੀ ਆਈ ਹੈਗੀ ਸਾਡੇ ਹੱਥ ਸੋਨੇ ਦੇ ਆਂਡੇ ਦੇਣ ਵਾਲੀ ਤੇ ਅਸੀਂ ਲਾਹਾ ਤੱਕ ਗਏ ਇਹਦਾ। ਤੇ ਉਹਨਾਂ ਨੇ ਵੀ ਨਹੀਂ ਰੋਕਿਆ ਉਹਨੂੰ ਮੁੰਡੇ ਨੂੰ। ਹੌਲੀ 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 ਕਹਿੰਦੇ ਵੀ ਘਰੇ ਵੀ ਲਿਆਉਣ ਲੱਗ ਗਿਆ ਉਹ। ਜਦੋਂ ਘਰੇ ਲਿਆਉਣ ਲੱਗ ਗਿਆ, ਫਿਰ ਉਹਦਾ ਮੁੰਡੇ ਦਾ ਪਿਓ ਕਹਿੰਦਾ ਵੀ ਹੁਣ ਤੂੰ ਨਾ ਇਹਦੇ ਨਾਲ ਵਿਆਹ ਕਰਾ ਲਾ, ਕਿਤੇ ਇਹ ਨਾ ਹੋਵੇ ਵੀ ਇਹ ਵੀ ਸਾਡੇ ਆਪਣੇ ਹੱਥੋਂ ਲੰਘ ਜੇ, ਵੀ ਜੇ ਇਹਨੂੰ ਕੋਈ ਹੋਰ ਲੈ ਗਿਆ ਫਿਰ ਆਪਣੇ ਕੋਲ ਪੈਸਾ ਟਕਾ ਕਿੱਥੋਂ ਆਊਗਾ। ਤੇ ਫਿਰ ਮੁੰਡੇ ਨੇ ਇੱਕ ਦਿਨ ਵਿਆਹ ਵੀ ਕਰਾ ਲਿਆ ਉਸ ਔਰਤ ਨਾਲ। ਜਦੋਂ ਵਿਆਹ ਕਰਾਇਆ, ਬਾਹਰ ਚ ਆਈ ਉਹ ਤੇ ਮਾਂ ਉਹਨੂੰ, ਉਹਦੀ ਮਾਂ ਨੇ, ਮੁੰਡੇ ਦੀ ਮਾਂ ਨੇ ਪਾਣੀ ਵਾਰਿਆ ਤੇ ਉਹ ਵਿਚਾਰੀ ਜਿਹੜੀ ਭੁਪਿੰਦਰ ਕੌਰ ਸੀਗੀ ਸਾਈਡ ਤੇ ਖੜੀ ਰੋਈ ਰਹੀ ਸੀ। ਉਹਦਾ ਕੋਲ ਨਾ ਕੋਈ ਵਿਚਾਰੀ ਦਾ ਅੱਗਾ ਪਿੱਛਾ ਤਾਂ ਹੈ ਨਹੀਂ ਸੀਗਾ ਵੀ ਜਿਹੜਾ ਉਹ ਕਰੇ, ਪਿੱਛੇ ਆ ਕੇ ਉਹਨਾਂ ਨਾਲ ਲੜੇ ਖੜੇ ਉਹਦੇ ਨਾਲ, ਵਿਚਾਰੀ ਕੁੜੀ ਨਾਲ। ਤੇ ਉਹ ਵਿਚਾਰੀ ਨੂੰ ਜਰ ਗਈ, ਉਹ ਵੀ ਜਰ ਗਈ। ਜਦੋਂ ਘਰੇ ਆਈ, ਪਾਣੀ ਵਾਰ ਕੇ ਮਾਂ ਲਿਆਈ, ਮਾਂ ਪਾਣੀ ਵਾਰ ਕੇ ਲਿਆਈ ਤੇ ਜਿਹੜੀ ਉਹਦੀ ਮੁੰਡੇ ਦੀ ਭੈਣ ਸੀਗੀ ਉਹ ਬੈੱਡਰੂਮ 'ਚ ਵਾੜ ਕੇ ਆਈ। ਬੈੱਡਰੂਮ 'ਚ ਵਾੜਨ ਤੋਂ ਬਾਅਦ ਦੋਵਾਂ ਨੇ ਸੰਬੰਧ ਬਣਾਏ। ਦੇਖੋ ਹੁਣ ਤੁਸੀਂ ਕਿਵੇਂ ਇੱਕ ਔਰਤ ਜਰਦੀ ਹੈਗੀ, ਉਹਨੂੰ ਜਰਨਾ ਪਿਆ ਵਿਚਾਰੀ ਨੂੰ। ਉਹ ਉਸੇ ਘਰੇ, ਉਸੇ ਛੱਤ ਥੱਲੇ ਜਿਹੜਾ ਘਰ ਵਾਲਾ ਉਹਦੇ ਨਾਲ ਪਹਿਲਾਂ ਉਹਦੇ ਨਾਲ ਸੌਂਦਾ ਸੀਗਾ, ਹੁਣ ਉਹ ਹੋਰ ਜਨਾਨੀ ਨਾਲ ਸੌਂ ਰਿਹਾ ਹੈਗਾ। ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇੱਥੇ ਜਿਹੜੀ ਡਾਕਟਰਨੀ ਨਾਲ ਵਿਆਹ ਹੋਇਆ ਸੀਗਾ ਉਹ ਵੀ ਪਹਿਲਾਂ ਵਿਆਹੀ ਹੋਈ ਸੀਗੀ, ਉਹ ਵੀ ਆਪਦੀ ਜਿਹੜੇ ਔਲਾਦ ਬੱਚੇ ਛੱਡ ਕੇ ਆਈ ਸੀਗੀ।
ਤੇ ਹੌਲੀ ਹੌਲੀ ਚਲੋ ਦਿਨ ਲੰਘਣ ਲੱਗ ਗਏ, ਵਿਚਾਰੀ ਉਹ ਵੀ ਸਾਈਡ ਤੇ ਬੈਠੀ ਰੋਂਦੀ ਰਹਿੰਦੀ ਸੀ, ਕਿਵੇਂ ਨਾ ਕਿਵੇਂ ਗੁਜ਼ਾਰਾ ਕਰ ਰਹੀ ਸੀਗੀ। ਤੇ ਫਿਰ ਹੁਣ ਕਹਿੰਦੇ ਵੀ ਉਹ 'ਤੇ ਬਹੁਤ ਦਬਾਅ ਪਾਉਣ ਲੱਗ ਗਏ ਸੀਗੇ। ਇਹ ਦਬਾਅ ਇਹ ਪਾਉਂਦੇ ਸੀਗੇ ਵੀ ਤੂੰ ਸਾਨੂੰ ਤਲਾਕ ਦੇ, ਵੀ ਮੈਂ ਤਾਂ ਹੁਣ ਇਹਦੇ ਨਾਲ ਹੀ ਰਹਿਣਾ ਡਾਕਟਰਨੀ ਨਾਲ, ਵੀ ਤੂੰ ਸਾਨੂੰ ਤਲਾਕ ਦੇ ਤੇ ਨਹੀਂ ਆਪਦਾ ਭੱਜ ਜਾ ਕਿਤੇ ਨਹੀਂ। ਇੱਕ ਨਾ ਉਹ ਤੋਂ ਫਿਰ ਡਾਕਟਰਨੀ ਹੈ ਜਿਹੜੀ ਉਹ ਦਿਮਾਗੀ ਉਹ ਸਰਕਾਰੀ ਡਾਕਟਰ ਸੀਗੀ, ਉਹਨੇ ਦਿਮਾਗ ਲਾ ਲਿਆ ਆਪਦਾ। ਉਹ ਕਹਿੰਦੀ ਨਾ ਆਪਾਂ ਇਹ ਤੋਂ ਸੁਸਾਈਡ ਨੋਟ ਲਿਖਵਾ ਲੈਂਦੇ ਹੈਗੇ ਤੇ ਤੋਂ ਬਾਅਦ ਇਹਨੂੰ ਉਹ ਕਰ ਦਾਂਗੇ, ਖਤਮ ਕਰ ਦਾਂਗੇ। ਤੇ ਉਹਦੇ ਮਤਲਬ ਵੀ ਬਹੁਤ ਦਬਾਅ ਪਾ ਕੇ ਇਹ ਕਹਿ ਕਹਿ ਕੇ ਵੀ ਜੇ ਤੂੰ ਨਹੀਂ ਲਿਖਦੀ ਤਾਂ ਤੇਰੇ ਅਸੀਂ ਬੱਚੇ ਮਾਰ ਦਾਂਗੇ, ਤੇਰਾ ਜਿਹੜਾ ਛੋਟਾ ਭਰਾ ਉਹਨੂੰ ਅਸੀਂ ਜੇਲ੍ਹ ਕਰਾ ਦਾਂਗੇ, ਉਹਦੇ ਝੂਠਾ ਪਰਚਾ ਦਰਜ ਕਰਾ ਦਾਂਗੇ। ਇਹ ਸਭ ਕੁਛ ਕਹਿ ਕਹਿ ਕੇ ਉਹਨੂੰ ਦਬਾਅ 'ਚ ਲਿਆ ਕੇ ਉਹ ਤੋਂ ਵਿਚਾਰੀ ਤੋਂ ਸੁਸਾਈਡ ਨੋਟ ਵੀ ਲਿਖਵਾ ਲਿਆ ਸੀਗਾ। ਸੁਸਾਈਡ ਨੋਟ ਲਿਖਵਾਉਣ ਤੋਂ ਬਾਅਦ ਉਹਨੂੰ ਖਤਮ ਕਰਨ ਲੱਗੇ ਸੀਗੇ, ਪਰ ਫਿਰ ਉਹਨੇ ਦਿਮਾਗ ਲਾਇਆ ਡਾਕਟਰ ਨੇ, ਕਹਿੰਦੀ ਆਪਾਂ ਇਹਨੂੰ ਖਤਮ ਨਹੀਂ ਕਰਦੇ, ਫਿਰ ਆਪਾਂ ਨੂੰ ਕਈ ਵਾਰ ਜੇਲ੍ਹ ਵੀ ਹੋ ਸਕਦੀ ਹੈਗੀ, ਆਪਾਂ ਇਹਦਾ ਐਂ ਕਹਿ ਦਿੰਦੇ ਹਾਂ ਵੀ ਇਹਦਾ ਜਿਹੜਾ ਦਿਮਾਗ ਆ ਉਹ ਖਰਾਬ ਹੈਗਾ, ਦਿਮਾਗ ਹਿੱਲਿਆ ਹੋਇਆ ਇਹਦਾ, ਭੁਪਿੰਦਰ ਕੌਰ ਦਾ ਇਹ ਦਿਮਾਗ ਇਹਦਾ ਹਿੱਲਿਆ ਹੈਗਾ, ਸਾਨੂੰ ਡਰ ਇਹ ਹੈਗਾ ਵੀ ਜਿਹੜੇ ਬੱਚੇ ਆ ਇਹਦੇ, ਇਹਨਾਂ ਨੂੰ ਨਾ ਮਾਰ ਦੇ ਇਹ। ਇਹ ਡਾਕਟਰ ਨੇ ਦਿਮਾਗ ਲਾਇਆ, ਸਾਰਾ ਕੁਛ ਕੀਤਾ ਤੇ ਉਹਨੂੰ ਭੁਪਿੰਦਰ ਕੌਰ ਨੂੰ ਡਾਕਟਰ ਨੇ ਕਹਿੰਦੀ ਵੀ ਪਹਿਲਾਂ ਤਾਂ ਮੈਂ ਤੇਰਾ ਘਰ ਵਾਲਾ ਖੋਇਆ, ਹੁਣ ਮੈਂ ਤੇਰਾ ਜਿਹੜੇ ਬੱਚੇ ਆ ਇਹ ਵੀ ਖੋਹ ਲੂੰਗੀ ਤੇਰੇ ਤੋਂ, ਇਹ ਵੀ ਤੇਰੇ ਤੋਂ ਦੂਰ ਕਰ ਦੂੰਗੀ। ਹੁਣ ਸਾਰੀਆਂ ਮਾਵਾਂ ਇਹ ਗੱਲ ਤਾਂ ਨਹੀਂ ਜਰਦੀਆਂ। ਉਹਨੇ ਇਹ ਵੀ ਜਰਿਆ ਵੀ ਉਹਦਾ ਘਰ ਵਾਲਾ ਉਹਨੂੰ ਕੁੱਟਦਾ ਮਾਰਦਾ ਸੀ, ਸੱਸ ਸਹੁਰਾ ਤਾਨੇ ਦਿੰਦਾ ਸੀਗਾ, ਤੇ ਉਹਨੇ ਇਹ ਵੀ ਜਰਿਆ ਵੀ ਉਹਦੇ ਘਰ ਵਾਲਾ ਹੋਰ ਜਨਾਨੀ ਲਿਆਇਆ, ਪਰ ਕੋਈ ਵੀ ਮਾਂ ਇਹ ਨਹੀਂ ਜਰਦੀ ਕੋਈ ਇਹਨੂੰ ਇਹ ਆਪਦੇ ਬੱਚਿਆਂ ਤੇ ਉਂਗਲ ਕਰੇ। ਫਿਰ ਉਹਨੇ ਸਟੈਂਡ ਲੈ ਲਿਆ, ਭੁਪਿੰਦਰ ਕੌਰ ਨੇ ਸਟੈਂਡ ਇਹ ਲਿੱਤਾ, ਉਹ ਆ ਗਈ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਤੇ ਆ ਕੇ ਉਹਨੇ ਸਾਰੀ ਕਹਾਣੀ ਦੱਸੀ ਆਪਦੀ। ਪਹਿਲਾਂ ਤਾਂ ਉਹਨੇ ਸੋਸ਼ਲ ਮੀਡੀਆ ਆਉਣ ਤੋਂ ਪਹਿਲਾਂ ਉਹਨੇ ਬਹੁਤ ਧੱਕੇ ਖਾਧੇ, ਪੁਲਿਸ ਦੇ ਕੋਲ ਗਈ, ਉਹ ਹਾਈ ਕੋਰਟ ਤੱਕ ਵੀ ਜਾ ਆਈ ਸੀਗੀ ਔਰਤ ਇਹ, ਕੋਈ ਇਨਸਾਫ ਨਾ ਮਿਲਿਆ ਇਹਨੂੰ ਔਰਤ ਨੂੰ। ਫਿਰ ਅੱਕ ਹਾਰ ਕੇ ਇਹਨੂੰ ਸੋਸ਼ਲ ਮੀਡੀਆ ਤੇ ਆਉਣਾ ਪਿਆ ਤੇ ਆਪਦੀ ਕਹਾਣੀ ਹੈ ਜਿਹੜੀ ਸੁਣਾਉਣੀ ਪਈ ਸਾਰਿਆਂ ਨੂੰ। ਤੇ ਹੁਣ ਇਹ ਕਹਾਣੀ 'ਚ ਤੁਸੀਂ ਦੱਸੋ ਵੀ ਉਹ ਬੰਦੇ ਨੂੰ ਤਾਨੇ ਮਾਰੋ, ਉਹਨੂੰ ਬੰਦੇ ਨੂੰ ਗਾਲਾਂ ਦਿਓ, ਕੁਛ ਮਰਜ਼ੀ ਕਰੋ ਕਮੈਂਟਾਂ 'ਚ ਜੋ ਤੁਹਾਡਾ ਦਿਲ ਕਰਦਾ। ਇੱਕ ਹਰਾਮੀ ਬੰਦਾ ਸੀਗਾ ਉਹ, ਇੱਕ ਘਟੀਆ ਇਨਸਾਨ ਸੀਗਾ। ਉਹ ਘਟੀਆ ਇਨਸਾਨ ਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜੀ ਤੂੰ ਘਰ ਵਾਲੀ ਲੈ ਕੇ ਆਇਆ ਡਾਕਟਰਨੀ, ਉਹ ਵੀ ਪਹਿਲਾਂ ਵੀ ਉਹ ਵਿਆਹੀ ਸੀਗੀ ਤੇ ਉਹ ਜਿਹੜੀ ਉਹਦੀ ਨਹੀਂ ਹੋਈ ਤਾਂ ਤੇਰੀ ਕਿੱਥੋਂ ਹੋ ਜੂਗੀ। ਉਹ ਜਿਹੜੀ ਉਹਦੀ ਉਹ ਸੀਗੀ, ਜਿਹੜੀ ਪਹਿਲਾਂ ਘਰ ਵਾਲੀ ਭੁਪਿੰਦਰ ਕੌਰ ਸੀ, ਬਹੁਤ ਸੋਹਣੀ ਸੁਨੱਖੀ ਔਰਤ ਸੀਗੀ ਉਹ, ਤੇ ਸੋਹਣੇ ਜਵਾਕ ਹੋ ਗਏ ਸੀਗੇ ਦੋਵਾਂ ਦੇ। ਪਰ ਫਿਰ ਵੀ ਕਹਿੰਦੇ ਜਦੋਂ ਬੰਦੇ ਦੀ ਮੱਤ ਵੱਜਦੀ ਹੈਗੀ ਫਿਰ ਉਹਨੂੰ ਕੁਛ ਨਹੀਂ ਦਿਖਦਾ ਗਾ। ਫਿਰ ਉਹਨੇ ਇਸ ਬੰਦੇ ਨੇ, ਭੁਪਿੰਦਰ ਕੌਰ ਦੇ ਘਰ ਵਾਲੇ ਨੇ, ਜਿਹੜੀ ਉਹਦੀ 6 ਸਾਲ ਦੀ ਛੋਟੀ ਬੱਚੀ ਸੀਗੀ ਉਹਦੇ ਸਾਹਮਣੇ ਡਾਕਟਰਨੀ ਨਾਲ ਸੰਬੰਧ ਬਣਾਏ।
ਦੇਖੋ ਤੁਸੀਂ, ਇੰਨਾ ਗਿਰਿਆ ਹੋਇਆ ਪਿਓ ਸੀਗਾ, ਇੰਨਾ ਗਿਰਿਆ ਹੋਇਆ ਇਹ ਇਨਸਾਨ ਸੀਗਾ। ਤੇ ਉਹ ਜਿਹੜੀ ਛੋਟੀ ਬੱਚੀ ਸੀ 6 ਸਾਲ ਦੀ, ਉਹ ਭੁਪਿੰਦਰ ਕੌਰ ਦੇ ਗਲ ਲੱਗ ਲੱਗ ਰੋਂਦੀ ਸੀਗੀ ਵੀ ਆਹ ਮੇਰੇ ਪਾਪਾ ਕੀ ਕਰ ਰਹੇ ਨੇ, ਵੀ ਇਹ ਕਿਉਂ ਦੂਜਾ ਵਿਆਹ ਕਰਾ ਲਿਆ ਇਹਨੇ, ਵੀ ਕਿਉਂ ਨਹੀਂ ਹੁਣ ਸਾਨੂੰ ਪੜ੍ਹਨ ਲਾਉਂਦੇ, ਕਿਉਂ ਨਹੀਂ ਸਾਡੇ ਵੱਲ ਧਿਆਨ ਦਿੰਦੇ, ਸਿਰਫ ਤੇ ਸਿਰਫ ਉਹ ਡਾਕਟਰਨੀ ਵੱਲ ਹੀ ਧਿਆਨ ਦਿੰਦੇ ਆ। ਇਹ ਕਹਿ ਕਹਿ ਕੇ ਉਹਦੀ ਬੱਚੀ ਜਿਹੜੀ ਭੁਪਿੰਦਰ ਕੌਰ ਦੀ 6-7 ਸਾਲ ਦੀ ਸੀਗੀ, ਉਹ ਗਲ ਲਾ ਲੱਗ ਰੋਂਦੀ ਸੀਗੀ। ਤੇ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਕਹਾਣੀ ਨਹੀਂ, ਇੱਕ ਸਟੋਰੀ ਸਮਝ ਲਓ ਵੀ ਇੱਕ ਤੁਹਾਨੂੰ ਮੈਂ ਦੱਸਿਆ ਹੈਗਾ। ਇਹ ਉਹ ਸੋਸ਼ਲ ਮੀਡੀਆ ਤੋਂ ਔਰਤ ਆਈ ਹੈਗੀ ਤੇ ਇਨਸਾਫ ਉਹਦਾ ਹੋ ਗਿਆ, ਲੋਕਾਂ ਨੇ ਦਵਾਇਆ ਉਹਨੂੰ ਇਨਸਾਫ। ਤੇ ਉਹ ਵੱਧ ਤੋਂ ਵੱਧ ਉਸ ਬੰਦੇ ਨੂੰ ਲਾਹਨਤਾਂ ਪਾਓ ਕਮੈਂਟ 'ਚ। ਤੇ ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਇਹੋ ਜਿਹੀਆਂ ਸਟੋਰੀਆਂ ਹੋਰ ਸੁਣਨੀਆਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਧੰਨਵਾਦ।